200 ਸਾਲ ਪਹਿਲਾਂ ਪੰਜਾਬ ਕਿਵੇਂ ਦਾ ਸੀ? ਨਾ ਕੋਈ ਟਰੈਕਟਰ ਸੀ, ਨਾ ਬਿਜਲੀ, ਨਾ ਮੋਟਰਾਂ, ਨਾ ਕਾਰਾਂ ਗੱਡੀਆਂ, ਨਾ ਬਿਜਲੀ ਵਾਲੇ ਪੱਖੇ, ਨਾ ਏਸੀ ਦੀ ਠੰਡ, ਨਾ ਟੀਵੀ, ਨਾ ਗੈਸ ਚੁੱਲ੍ਹੇ, ਨਾ ਛੱਤਾਂ ਤੇ ਲੈਂਟਰ। ਘਰ ਵਿੱਚ ਚਾਨਣ ਹੁੰਦਾ ਸੀ ਤੇ ਸਿਰਫ਼ ਦੀਵੇ ਤੇ ਲੈਂਪ ਦਾ, ਤੇ ਸੁਰਤ ਪੱਖੋਂ ਲੋਕ ਵੈਸੇ ਹੀ ਰੌਸ਼ਨ ਸੀ। ਨਾ ਬੀਪੀ, ਨਾ ਸ਼ੂਗਰ, ਨਾ ਸਟ੍ਰੈਸ, ਨਾ ਦਵਾਈਆਂ, ਨਾ ਹਸਪਤਾਲਾਂ ਦੀਆਂ ਲੰਬੀਆਂ ਲਾਈਨਾਂ, ਕਿਉਂਕਿ ਜੀਵਨ ਸੌਖਾ ਸੀ ਤੇ ਮਨ ਸ਼ਾਂਤ ਸੀ। ਖੁਰਾਕ ਮਿੱਟੀ ਤੋਂ ਆਉਂਦੀ ਸੀ ਤੇ ਅਸੀਸਾਂ ਰੱਬ ਤੋਂ। ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਚੁੱਲ੍ਹਿਆਂ ਤੇ ਹੌਲੀ-ਹੌਲੀ ਰਿੱਝਦੀਆਂ ਦਾਲਾਂ ਜੁੱਸਿਆਂ ਲਈ ਵਰਦਾਨ ਬਣਦੀਆਂ ਸੀ। ਹਵਾ ਸ਼ੁੱਧ ਸੀ ਤੇ ਪਾਣੀ ਪਵਿੱਤਰ। ਰਾਤਾਂ ਛੱਤ ਤੇ ਸੌਣਾ, ਸਕਰੀਨ ਦੀ ਜਗ੍ਹਾ ਅਸਮਾਨ ਵੱਲ ਵੇਖਦੇ ਸੀ ਸੌਣ ਲੱਗਿਆਂ। ਤਾਰਿਆਂ ਚੋਂ ਕਿਸੇ ਨੂੰ ਆਪਣੇ ਬਜ਼ੁਰਗ ਦਿਸਦੇ ਸੀ, ਕਿਸੇ ਨੂੰ ਗੁਰੂ ਦਿਸਦਾ ਸੀ ਤੇ ਕਿਸੇ ਨੂੰ ਆਪਣਾ ਮਹਿਬੂਬ। ਸਵੇਰਾ ਪੰਛੀਆਂ ਦੇ ਬੋਲਾਂ ਨਾਲ ਸ਼ੁਰੂ ਹੁੰਦਾ ਸੀ। ਆਵਾਜਾਈ ਦੇ ਸਾਧਨ ਵੀ ਕੁਦਰਤ ਨਾਲ ਜੁੜੇ ਸਨ। ਬੈਲ ਗੱਡੀਆਂ, ਊਠ ਤੇ ਘੋੜੇ। ਬਲਦਾਂ ਨਾਲ ਹਲ ਵਾਹ ਵਾਹ ਕੇ ਵੱਟਾਂ ਤੇ ਕੱਟ ਏਦਾਂ ਪੈਂਦੇ ਸੀ ਜਿਵੇਂ ਫੀਤਿਆਂ ਨਾਲ ਮਿਣ ਕੇ ਪਾਏ ਹੋਣ। ਕੋਈ ਹਾਰਨ ਨਹੀਂ, ਕੋਈ ਟ੍ਰੈਫਿਕ ਨਹੀਂ, ਸਿਰਫ਼ ਮਿੱਟੀ ਦੇ ਰਸਤੇ ਤੇ ਮਨ ਦੀ ਤਸੱਲੀ। ਅਸਲ ਦੁੱਧ, ਅਸਲ ਘਿਓ, ਅਸਲ ਯਾਰ ਦੋਸਤ ਤੇ ਅਸਲੀ ਰਿਸ਼ਤੇ ਸੀ। ਖੇਤੀ ਕਿਰਤ ਸੀ, ਨਾ ਕਿ ਬਿਜ਼ਨਸ। ਨਾ ਬੋਰਿਆਂ ਦੇ ਬੋਰੇ ਪੈਂਦੀ ਯੂਰੀਆ, ਨਾ ਲੱਖਾਂ ਲੀਟਰ ਸਪਰੇਅ, ਨਾ ਕੈਂਸਰ ਵਾਲੀਆਂ ਟ੍ਰੇਨਾਂ ਚੱਲਦੀਆਂ ਸੀ, ਨਾ ਕਰੋੜਾਂ ਦੀਆਂ ਲਿਮਟਾਂ ਤੇ ਨਾ ਹੀ ਉਹਨਾਂ ਦੇ ਵਿਆਜ। ਤੇ ਜੇ ਕੋਈ ਬਾਹਰਲਾ ਧਾੜਵੀ ਆ ਕੇ ਚੂੰ ਪੈਂ ਕਰਦਾ ਸੀ ਤੇ ਛਿੱਤਰ ਵੀ ਪੂਰਾ ਕਾਇਮ ਸੀ ਪੰਜਾਬ ਦਾ। ਹੁਣ ਵਾਂਗ ਖੁਦ ਹੀ ਬਾਹਰ ਨਹੀਂ ਸੀ ਭੱਜੀਦਾ।
Download ShareChat.